ਕੱਲ੍ਹ ਜਿਵੇਂ ਕਿ ਅ, ਸਾਨੂੰ ਆਦੇਸ਼ ਆਇਆ, ਸ਼ਾਮ ਨੂੰ ਚਾਰ ਵਜੇ ਮੌਕ ਡਰਿਲ ਕੀਤੀ ਜਾਊਗੀ। ਸ਼ਾਮ ਨੂੰ ਚਾਰ ਵਜੇ ਸਾਇਰਨ ਜਿਹੜਾ ਹੈਗਾ, in coordination with defence authorities, siren ਸ਼ਹਿਰ ਦੇ ਵਿੱਚ ਕੁਝ ਥਾਵਾਂ ਤੇ ਸਾਇਰਨ ਵੱਜੂਗਾ ਔਰ ਉਸ ਸਾਇਰਨ ਵੱਜਣ ਤੋਂ ਬਾਅਦ ਸਾਡੀ ਮੌਕ ਡਰਿਲ ਦੀ ਸ਼ੁਰੂਆਤ ਹੋਊਗੀ। ਮੌਕ ਡਰਿਲ ਦੇ ਵਿੱਚ ਅਸੀਂ ਸਕੂਲ ਦੇ ਕੁਝ ਬੱਚਿਆਂ ਨੂੰ, ਐਨ ਸੀ ਸੀ ਦੇ ਵੋਲੰਟੀਅਰਸ ਨੂੰ, ਸਿਵੀਲੀਅਨਸ ਨੂੰ ਔਰ ਜਿਹੜੇ ਸਾਡੇ National Disaster Response Force, N D R F, corporation, fire safety, police, ਇਹਨਾਂ ਸਾਰਿਆਂ ਦੇ ਤਾਲਮੇਲ ਨਾਲ, ਹੈਲਥ ਅਥਾਰਟੀਜ਼ ਸਾਰਿਆਂ ਦੇ ਤਾਲਮੇਲ ਨਾਲ fire safety and rescue operation ਅਸੀਂ ਕਰਾਂਗੇ। ਜਿਵੇਂ ਕਿ ਇੱਕ ਬਿਲਡਿੰਗ ਦੇ ਵਿੱਚ ਜੇ ਅੱਗ ਲੱਗ ਜਾਂਦੀ ਹੈ, ਉਹਦੇ ਵਿੱਚੋਂ ਕਿਵੇਂ ਅ, ਉਸ ਤੋਂ ਇੱਕ ਰੈਸਕਿਊ ਆਪਰੇਸ਼ਨ ਕਿਵੇਂ ਕੱਢਿਆ ਜਾਂ ਬੰਦਿਆਂ ਨੂੰ ਕਿਵੇਂ ਬਚਾਇਆ ਜਾਂਦਾ ਹੈ, ਕੱਢਿਆ ਜਾਂਦਾ ਹੈ, ਐਂਬੂਲੈਂਸ ਤੇ ਬਿਠਾ ਕੇ ਹਸਪਤਾਲ ਦੇ ਵਿੱਚ ਕਿਵੇਂ ਲੈ ਕੇ ਆਉਣਾ ਹੈ, ਉਸ 'ਤੇ ਕਿ ਕਿਵੇਂ ਆਪਰੇਸ਼ਨ ਹੋਏਗਾ, ਕਿਵੇਂ ਉਹਨਾਂ ਨੂੰ ਟਰੀਟਮੈਂਟ ਦਿੱਤਾ ਜਾਊਗਾ, ਉਹਦੇ ਨਾਲ ਨਾਲ ਟ੍ਰੈਫਿਕ ਕਿਵੇਂ ਮੈਨੇਜ ਕਰਨਾ ਹੈ ਜੇ ਇੱਦਾਂ ਦੇ ਹਾਲਾਤ ਬਣਦੇ ਆ ਤਾਂ। ਇਹਦੇ ਵਿੱਚ ਪੈਨਿਕ ਨਹੀਂ, it's it's just a mock drill, ਇੱਕ ਮੌਕ ਡਰਿਲ ਦਾ ਹੀ ਹਿੱਸਾ ਹੈ ਜਿਹੜਾ ਕਿ ਇਹ ਇੱਕ ਅ, ਲੋਕਾਂ ਨੂੰ ਅਵੇਅਰਨੈਸ ਵਾਸਤੇ ਇੱਕ ਮੌਕ ਡਰਿਲ ਕਰਾਈ ਜਾਂਦੀ ਹੈ। ਇਹਦੇ ਨਾਲ ਨਾਲ ਹੀ ਰਾਤ ਨੂੰ ਅੱਠ ਵਜੇ, ਅੱਠ ਤੋਂ ਲੈ ਕੇ ਸਾਢੇ ਅੱਠ ਵਜੇ ਬਲੈਕਆਊਟ ਕੀਤਾ ਜਾਊਗਾ ਔਰ ਸ਼ਹਿਰ ਦੇ ਕੁਝ ਥਾਵਾਂ ਦੇ ਵਿੱਚ ਬਲੈਕਆਊਟ, ਜਿਵੇਂ ਕਿ ਕੰਪਲੀਟ ਡਾਰਕ ਜਿਹੜਾ ਹੈਗਾ, ਉਹ ਕੀਤਾ ਜਾਊਗਾ। ਪੀ ਐਸ ਪੀ ਸੀ ਐਲ ਨੂੰ ਵੀ ਹਦਾਇਤਾਂ ਇਹਦੇ ਵਾਸਤੇ ਜਾਰੀ ਕਰ ਦਿੱਤੀਆਂ ਗਈਆਂ ਨੇ ਔਰ ਮੇਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਇਹਦੇ ਵਿੱਚ ਸਾਡਾ ਸਹਿਯੋਗ ਕਰੋ ਤਾਂ ਕਿ ਇਸ ਚੀਜ਼ ਨੂੰ ਜਿਹੜਾ ਹੈਗਾ ਸਫਲਤਾਪੂਰਵਕ ਨੇਪਰੇ ਚਾੜਿਆ ਜਾ ਸਕੇ। Thank you.
हमारे चैनल को सब्सक्राइब करके आप सिर्फ एक दर्शक नहीं, बल्कि इस कम्युनिटी की पहल का हिस्सा बन जाते हैं। तो उस लाइक बटन को दबा दीजिए, सब्सक्राइब कीजिए और नोटिफिकेशन ऑन कर दीजिए, कभी भी कोई अपडेट मिस ना हो। और Crime Trackers twenty four x seven के साथ अपने कान जमीन से जोड़े रखिए। सुरक्षित रहिए, जानकारी रखिए और याद रखिए, किसी भी न्यूज अपडेट या एडवर्टाइजमेंट के लिए हमसे संपर्क करने में बिल्कुल न हिचकिचाएं। मिलकर आइए अपने मोहल्ले पर पैनी नजर रखें। अगले अपडेट में मिलते हैं।